ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ, ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ, ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ? ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮੁਜ਼ਾਹਰੇ ਕਰਨੇ, ਇਹ ਕਿਤੇ ਏਸੀ ਲਾ ਕੇ ਥੋੜੇ ਹੁੰਦੇ ਆ। ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੇ ਵੀਆਈਪੀ, ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ, ਇਹ ਤੁਸੀਂ ਦੇਖ ਲਓ ਮਾੜਾ ਜਿਹਾ। ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ। ਔਰ ਹੁਣ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ? ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ।